DainikSavera TV 'ਚ ਤੁਹਾਡਾ ਸਵਾਗਤ ਹੈ। ਪੰਚਾਇਤ ਚੋਣਾਂ ਦਾ ਜ਼ੋਰ ਜਿਹੜਾ ਹੈਗਾ ਫੜਿਆ ਹੋਇਆ punjab ਦੇ ਵਿੱਚ, ਚੋਣ ਪ੍ਰਚਾਰ ਪੂਰਾ ਭਖਿਆ ਹੋਇਆ, ਨਾਮੀਨੇਸ਼ਨ ਚੱਲ ਰਹੀਆਂ ਨੇ। ਸਾਬਕਾ ਪੰਚਾਇਤ ਮੰਤਰੀ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਇਸ ਵਕਤ ਉਚੇਚੇ ਤੌਰ ਤੇ DainikSavera ਨਾਲ ਬਣੇ ਹੋਏ ਨੇ। ਬਾਜਵਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਲੈ ਰਹੇ ਹੋ ਜੀ ਪੰਚਾਇਤ ਚੋਣਾਂ ਨੂੰ? ਤੁਸੀਂ ਚੋਣ ਕਮਿਸ਼ਨ ਨੂੰ ਵੀ ਮਿਲ ਕੇ ਆਏ ਹੋ, ਰਾਜ ਚੋਣ ਕਮਿਸ਼ਨ ਨੂੰ, ਕੀ ਮਾਹੌਲ ਹੈ ਜੀ?
ਦੇਖੋ, ਗੱਲ ਆ ਵੀ ਸਭ ਤੋਂ ਪਹਿਲਾਂ ਤਾਂ ਚੋਣ ਕਮਿਸ਼ਨ ਨੇ ਧੱਕਾ ਕੀਤਾ।
ਜੀ।
ਉਹਨੇ ਪ੍ਰੋਗਰਾਮ ਬਣਾਉਣ ਲੱਗਿਆ, ਉਹ ਪ੍ਰੋਗਰਾਮ ਆਇਆ ਜਿਸ 'ਚ ਛੁੱਟੀਆਂ ਜ਼ਿਆਦਾ ਸਨ।
ਜੀ।
ਹਾਂਜੀ।
ਜੀ ਜੀ।
ਤੇ ਕੰਮ ਕਰਨ ਦਾ ਮੌਕਾ ਜਿਹੜਾ ਨਾ, ਦਿਨ ਬਹੁਤ ਥੋੜੇ ਨੇ। ਚਾਰ ਛੁੱਟੀਆਂ ਆ ਗਈਆਂ, ਚਾਰ ਪੰਜ ਛੁੱਟੀਆਂ ਆ ਗਈਆਂ।
ਜੀ ਜੀ ਜੀ।
ਜਿਹੜੇ ਹਲਕਾ ਇੰਚਾਰਜ, ਜਿਹੜੇ ਐਮਐਲਏ ਨੇ, ਉਹਨਾਂ ਨੇ ਦਬਾਅ ਪਾਇਆ ਹੋਇਆ, ਸੈਕਟਰੀ ਦਫ਼ਤਰ 'ਚ ਨਹੀਂ ਬਹਿ ਰਹੇ।
ਜੀ।
ਇੱਕ ਇੱਕ ਬੀਡੀਓ ਨੂੰ ਦੋ ਦੋ ਬਲਾਕ ਦਿੱਤੇ ਨੇ। ਜੇ ਕਾਦੀਆਂ ਬਟਾਲੇ ਜਾਓ ਤੇ ਕਹਿੰਦੇ ਬੀਡੀਓ ਫਤਿਹਗੜ੍ਹ ਚੂੜੀਆਂ, ਜੇ ਫਤਿਹਗੜ੍ਹ ਚੂੜੀਆਂ ਜਾਓ ਬੀਡੀਓ ਬਟਾਲੇ ਆ। ਜੇ ਕਾਦੀਆਂ ਜਾਓ, ਕਾਦੀਆਂ ਬਲਾਕ ਜਾਓ, ਕਹਿੰਦੇ ਧਾਰੀਵਾਲ ਆ, ਧਾਰੀਵਾਲ ਜਾਓ ਤੇ ਕਾਦੀਆਂ ਵਾ।
ਜੀ।
ਤੁਹਾਡੇ ਹੈਰਾਨਗੀ ਦੀ ਗੱਲ ਆ ਵੀ ਕੋਡ ਲੱਗਾ ਹੋਇਆ, ਇਲੈਕਸ਼ਨ ਕੋਡ ਲੱਗਾ ਹੈ, ਤੇ ਸਾਡੀ ਬੀਡੀਓ ਫਤਿਹਗੜ੍ਹ ਚੂੜੀਆਂ ਰੋਜ਼ ਸੈਕਟਰੀਆਂ ਦੇ ਬਦਲਣ ਦੇ ਆਰਡਰ ਕਰਦੀ ਹੈ।
ਰੋਜ਼ ਬਦਲੀਆਂ ਹੋ ਰਹੀਆਂ ਜੀ ਪੰਚਾਇਤ ਸਕੱਤਰਾਂ ਦੀਆਂ?
ਹਾਂ, ਪੰਚਾਇਤ ਉਹ ਨਹੀਂ, ਉਹਨਾਂ ਨੂੰ ਜਿਹੜੇ ਪਿੰਡ ਨੇ ਵਿਦਨ ਬਲਾਕ ਬੀਡੀਓ ਬਲਾਕ ਕਾਦੀਆਂ ਤੇ ਫਤਿਹਗੜ੍ਹ ਚੂੜੀਆਂ ਦਾ, ਬਟਾਲਾ ਤੇ ਫਤਿਹਗੜ੍ਹ ਚੂੜੀਆਂ ਦਾ ਇੱਕ ਬੀਡੀਓ ਆ।
ਜੀ। ਜੀ।
ਉਹ ਇੱਕ ਸੈਕਟਰੀ ਨੂੰ ਪਿੰਡ ਦੇਣੇ ਦੇਣੇ 10 ਦਾ 15, ਇੱਕ ਸੈਕਟਰੀ ਨੂੰ 90 90 ਪਿੰਡ ਦੇ ਰਹੀ ਆ।
ਜੀ।
ਉਹਨੇ 90 90 ਪਿੰਡਾਂ ਦੇ ਵਿੱਚ ਕਲੀਅਰੈਂਸ ਦੇਣੀ ਆ, ਲੋਕਾਂ ਨੂੰ ਐਨਓਸੀ ਦੇਣਾ। ਬਟਾਲੇ ਬਲਾਕ ਦੇ ਵੀ ਕੁਝ ਪਿੰਡ ਨੇ, ਕੁਝ ਫਤਿਹਗੜ੍ਹ ਚੂੜੀਆਂ ਬਲਾਕ ਦੇ। ਨਾ ਉਹ ਸੈਕਟਰੀ ਬਟਾਲੇ ਲੱਭਦਾ, ਨਾ ਫਤਿਹਗੜ੍ਹ ਚੂੜੀਆਂ ਲੱਭਦਾ।
ਜੀ।
28 ਨੂੰ ਆਰਡਰ ਹੋਰ, 29 ਨੂੰ ਆਰਡਰ ਹੋਰ, 30 ਨੂੰ ਆਰਡਰ ਹੋਰ। ਲੋਕੀ ਕਨਫਿਊਜ਼ ਫਿਰਦੇ ਨੇ। ਲੋਕੀ ਐਨਓਸੀ ਕਿਹਦੇ ਕੋਲ ਲੈਣ? ਇਹ ਧਾਂਦਲੀ ਪਈ ਹੋਈ ਆ। ਜਿਹੜਾ ਕਹਿੰਦੇ ਸੀ ਬਦਲਾਅ ਲਿਆਉਣਾ, ਹਨੇਰ ਆ ਗਿਆ ਵਾ, ਧੱਕਾ ਹੋਣ ਡਿਆ, ਕੋਈ ਇਲੈਕਸ਼ਨ ਨਹੀਂ। ਇਹਨਾਂ ਤੋਂ ਚੰਗਾ ਸੀ ਨਾਮੀਨੇਸ਼ਨ ਕਾਨੂੰਨ ਬਣਾ ਦੇ, ਨਾਮੀਨੇਸ਼ਨ ਕਰਾ ਦਿਓ ਤੇ ਆਪਣੇ ਸਰਵਿਸ ਭਰਾ ਲਏ ਤੇ ਚੰਗੀ ਗੱਲ ਸੀ। ਇਸ ਤਰ੍ਹਾਂ ਕੀ ਕਰਨ ਡੇ ਨੇ, ਸਾਰਾ ਪ੍ਰੋਸੈਸ ਹੀ ਤਬਾਹ ਕਰ ਛੱਡਿਆ।
ਬਾਜਵਾ ਸਾਹਿਬ, ਤੁਸੀਂ ਜਦੋਂ ਪਿਛਲੀਆਂ ਪੰਚਾਇਤ ਚੋਣਾਂ ਹੋਈਆਂ, ਤੁਸੀਂ ਮੇਰੇ ਖਿਆਲ 'ਚ ਪੰਚਾਇਤ ਮੰਤਰੀ ਸੀ punjab ਦੇ, ਪੇਂਡੂ ਵਿਕਾਸ ਦੇ ਪੰਚਾਇਤ ਮੰਤਰੀ।
ਹਾਂਜੀ, ਹਾਂਜੀ।
ਉਸ ਵਕਤ ਤੇ ਹੁਣ ਦੇ ਵਕਤ ਨੂੰ ਕਿਸ ਤਰ੍ਹਾਂ ਲੈ ਰਹੇ ਹੋ ਜੀ?
ਦੇਖੋ ਜੀ, ਮੈਂ ਆਪਣੇ ਕਾਦੀਆਂ ਹਲਕੇ 'ਚ ਕਿਸੇ ਅਕਾਲੀ, ਕਿਸੇ ਦੂਜੇ ਦੇ ਪੇਪਰ ਚੈੱਕ ਨਹੀਂ ਕਰਾਏ।
ਜੀ।
ਹਾਂਜੀ, ਲੋਕੀ ਲੜ ਕੇ ਬਣੇ ਹਾਰੇ। ਇਹ ਤਾਂ ਕਿਸੇ ਨੂੰ ਲੜਨ ਨਹੀਂ ਦਿੰਦੇ ਪਏ,
ਜੀ।
ਇਹ ਕਿਸੇ ਨੂੰ ਐਨਓਸੀ ਨਹੀਂ ਦਿੰਦੇ ਪਏ। ਇਹਦੇ ਡੈਮੋਕ੍ਰੇਸੀ ਨਾਲ ਧੱਕਾ ਹੈ, ਲੋਕਾਂ ਦਾ ਹੱਕ ਖੋਇਆ ਜਾ ਰਿਹਾ। ਸਰਪੰਚ ਲੋਕਾਂ ਨੇ ਬਣਾਉਣਾ ਹੁੰਦਾ, ਇਹ ਐਮਐਲਏ ਦੇ ਹਲਕਾ ਇੰਚਾਰਜ ਕਹਿੰਦੇ ਸਰਪੰਚ ਇਹੀ ਬਣਾਉਣੇ ਆ। ਤੇ ਜਰਾ ਆ ਕੇ ਪਤਾ ਤੇ ਕਰੋ ਪੈਸੇ ਕਿੰਨੇ ਚੱਲਣ ਡੇ ਨੇ।
ਪਰ ਲਿਮਿਟ ਤੇ ਸ਼ਾਇਦ 5 ਲੱਖ ਦੀ ਹੈ ਮੇਰੇ ਖਿਆਲ, ਜੇ ਮੈਂ ਗਲਤ ਨਾ ਹੋਵਾਂ ਤਾਂ।
ਉਹ ਨਹੀਂ ਜੀ, ਉਹ ਤੇ ਇਲੈਕਸ਼ਨ ਖਰਚਾ ਦੀ ਹੈ ਨਾ, ਜਿਹੜੇ ਸਾਡੇ ਹਲਕਾ ਇੰਚਾਰਜ ਐਮਐਲਏ ਆਂਡੇ ਨੇ ਸਰਪੰਚ ਬਣਾਉਣ ਦੇ ਲਿਆ, ਤੈਨੂੰ ਸਰਪੰਚ ਉਂਝ ਹੀ ਬਣਾ ਦਿਆਂਗੇ।
ਜੀ, ਕੋਈ ਇਸ ਦੀ ਕੋਈ ਪੁਖਤਾ ਘਟਨਾ ਸਾਹਮਣੇ ਆਈ ਜੀ ਕਿ?
ਨਹੀਂ, ਹਜੇ ਤੇ ਨਹੀਂ ਆਈ। ਚਲੋ ਸਾਰਾ ਕੁਝ ਚੱਲਦਾ ਵੀ ਪਿਆ, ਇਹਦੀ ਐਵੀਡੈਂਸ ਥੋੜਾ ਲੱਭੀ ਜਾਂਦੀ ਹੁੰਦੀ ਆ।
ਜੀ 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 ਮੈਂ ਇੱਕ ਆਖਰੀ ਸਵਾਲ ਲਵਾਂਗਾ ਬਾਜਵਾ ਸਾਹਿਬ, ਤੁਸੀਂ ਸਾਬਕਾ ਪੰਚਾਇਤ ਮੰਤਰੀ ਹੋ, ਪੰਚਾਇਤਾਂ ਦੇ ਕੰਮ ਕਰਨ ਤੁਸੀਂ ਆਪ ਪੇਂਡੂ ਪਿਛੋਕੜ ਤੋਂ ਆਉਂਦੇ ਹੋ, ਬੜੇ ਸੀਜ਼ਨਡ ਪੋਲੀਟੀਸ਼ੀਅਨ ਹੋ ਤੁਸੀਂ।
ਹਾਂਜੀ,
ਤੁਹਾਡੇ ਹੀ ਜਿਹੜਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਤਾ ਲੱਗਿਆ ਕਿ 2 ਕਰੋੜ ਤੱਕ ਦੀ ਬੋਲੀ ਲੱਗੀ ਹੈ, ਕਿ ਇਸ ਰੁਝਾਨ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਇੱਧਰ ਬਠਿੰਡੇ ਕੋਲ ਪਿੰਡ ਹੈ ਇੱਕ।
ਦੇਖੋ ਇਹ ਅਨਫੋਰਚੂਨੇਟ ਹੈ, ਪੈਸਿਆਂ ਨਾਲ ਨਹੀਂ, ਜਿਹੜੇ ਬੰਦੇ ਨੇ ਇਹੋ ਜਿਹਾ ਕੰਮ ਕਰਨਾ ਉਹਨੂੰ ਪਿੰਡ ਦੀ ਮਦਦ ਕਰਨੀ ਗੱਲ ਵੱਖਰੀ ਆ।
ਜੀ
ਇੱਕ ਟ੍ਰੈਂਡ ਗਲਤ ਆ, ਮੈਂ ਤਾਂ ਇਸ ਟ੍ਰੈਂਡ ਨੂੰ ਠੀਕ ਨਹੀਂ ਮੰਨਦਾ।
ਜੀ
ਅਮੀਰ ਆਦਮੀ ਉਹੀ ਫਿਰ ਐਮਐਲਏ ਬਣ ਜੇ, ਅਮੀਰ ਆਦਮੀ ਉਹੀ ਫਿਰ ਸਰਪੰਚ ਬਣ ਜੇ। ਜਿਹੜਾ ਚੰਗਾ ਬੰਦਾ, ਗਰੀਬ ਬੰਦਾ, ਉਹ ਉਹਦਾ ਮਤਲਬ ਇਲੈਕਸ਼ਨ ਸਰਪੰਚ ਹੀ ਨਹੀਂ ਬਣ ਸਕਦਾ। ਇਹ ਕੋਈ ਚੰਗਾ ਟ੍ਰੈਂਡ ਨਹੀਂ ਹੈਗਾ।
ਜੀ
ਮੈਂ ਨਹੀਂ ਇਸ ਗੱਲ ਨੂੰ ਰਿਕਮੈਂਡ ਕਰ। ਹਾਂ, ਜੇ ਇਹੋ ਜਿਹਾ ਬੰਦਾ ਕੋਈ ਚੰਗਾ ਬੰਦਾ ਜਿਹਨੇ ਪਿੰਡ ਦੀ ਮਦਦ ਕਰਨੀ ਹੈ ਤਾਂ ਜ਼ਰੂਰ ਪਿੰਡ ਦੀ ਮਦਦ ਕਰੇ, ਪਿੰਡ ਦੇ ਖਾਤੇ 'ਚ ਪੈਸੇ ਜਮ੍ਹਾਂ ਕਰਾ ਦੇ ਜਾਂ ਆਪ ਹੀ ਚੰਗੇ ਕੰਮ ਕਰ ਦੇਵੇ, ਪਰ ਪੈਸੇ ਦੇ ਕੇ ਸਰਪੰਚੀ ਖਰੀਦਣੀ ਇਹ ਇੱਕ ਚੰਗੀ ਗੱਲ ਨਹੀਂ, ਬਹੁਤਾ ਚੰਗਾ ਮਾਹੌਲ ਨਹੀਂ ਲੱਗਾ।
ਜੀ ਬਹੁਤ ਸ਼ੁਕਰੀਆ ਬਾਜਵਾ ਸਾਹਿਬ dainiksavera ਨਾਲ ਬਣੇ ਰਹਿਣ ਵਾਸਤੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।